ਅੱਜ ਮੈਂ ਵੇਖਾਂਗਾ ਡੇਰਾ ਬਾਬਾ ਨਾਨਕ ਹਲਕੇ 'ਚ ਅਕਾਲੀ ਦਲ ਦਾ ਤੇ ਕਾਂਗਰਸ ਦਾ ਬਸਤਾ ਕਿਹੜਾ ਫੜਦਾ ਹੈ।
ਵੱਡਾ ਮੈਂ ਸਮਝਦਾ ਕਿ ਇੱਕ ਜ਼ਿਆਦਤੀ ਹੈ, ਧਮਕੀ ਹੈ ਕਿ ਜੇ ਤੁਸੀਂ ਹੁਕਮਰਾਨ ਪਾਰਟੀ ਦੇ ਹੋ ਤੇ ਇਹਦਾ ਮਤਲਬ ਇਹ ਹੈ ਕਿ ਇੱਥੇ ਗੁੰਡਾ ਰਾਜ ਚੱਲੂਗਾ, ਇੱਥੇ ਜੰਗਲ ਦਾ ਰਾਜ ਚੱਲੂਗਾ। ਹਿੱਕ ਠੋਕ ਕੇ ਤੁਸੀਂ ਕਹਿ ਰਹੇ ਹੋ ਵੀ ਮੈਂ ਰੂਲਿੰਗ ਪਾਰਟੀ ਦਾ ਤੇ ਅਸੀਂ ਦੇਖਾਂਗੇ ਕਿ ਅਕਾਲੀ ਤੇ ਕਾਂਗਰਸੀ ਬੂਥ ਕਿੱਦਾਂ ਲਾਉਂਦੇ। ਤੁਸੀਂ ਕਿੱਦਾਂ ਰੋਕ ਲੋਗੇ? ਲੋਕਤੰਤਰ।
2 ਸਾਲ ਤਾਂ ਨਹੀਂ ਕਿਸੇ ਨੂੰ ਕੁਝ ਵੀ ਕਿਹਾ, ਪਰ ਇੱਕ ਗੱਲ ਸੁਣ ਲਓ, ਜਾਂਚ ਮੈਨੂੰ ਸਾਰੀ ਆ ਸਾਰੇ ਕੰਮ ਕਰਨ ਦੀ।
ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਕੰਪਲੇਂਟ ਭੇਜੀ ਹੈ ਕਿ FIR register ਕਰਕੇ ਇਹੋ ਜਿਹਾ ਬੰਦਾ ਗ੍ਰਿਫਤਾਰ ਕਰੋ। ਇਹ ਇਹਨਾਂ ਦਾ ਜਿਹੜਾ ਸੱਤਾ ਦਾ ਹੰਕਾਰ ਵੀ ਬੋਲਦਾ ਤੇ ਜਿਹੜੀ ਇਹਨਾਂ ਦੀ ਫਰਸਟ੍ਰੇਸ਼ਨ ਹੈ ਕਿ ਲੋਕੀ ਇਹਨਾਂ ਨੂੰ ਮੂੰਹ ਨਹੀਂ ਲਾ ਰਹੇ, ਉਹ ਵੀ ਇਹਦੇ ਵਿੱਚੋਂ ਨਜ਼ਰ ਆਉਂਦੀ।
ਇਲੈਕਸ਼ਨ ਕਮਿਸ਼ਨ ਗੁੰਡਾਗਰਦੀ ਕਰਨ ਵਾਲੇ ਅਨਸਰਾਂ ਦੇ ਉੱਤੇ ਤੁਰੰਤ ਕਾਰਵਾਈ ਕਰੇ। ਇਹ ਬਿਆਨ ਆਪ ਆਗੂ ਰੰਧਾਵਾ ਦੇ ਵੱਲੋਂ ਦਿੱਤੀ ਗਈ ਧਮਕੀ ਤੋਂ ਬਾਅਦ ਦਲਜੀਤ ਚੀਮਾ ਦੇ ਵੱਲੋਂ ਦਿੱਤਾ ਗਿਆ ਹੈ। ਗੁਰਦਾਸਪੁਰ ਤੋਂ ਅਕਾਲੀ ਦਲ ਦੇ ਉਮੀਦਵਾਰ ਦਲਜੀਤ ਚੀਮਾ ਨੇ ਕਿਹਾ ਹੈ ਕਿ ਲੋਕ ਹੁਣ ਆਮ ਆਦਮੀ ਪਾਰਟੀ ਨੂੰ ਮੂੰਹ ਨਹੀਂ ਲਾ ਰਹੇ, ਤਾਂ ਕਰਕੇ ਉਹਨਾਂ 'ਚ ਹੁਣ ਸੱਤਾ ਦਾ ਹੰਕਾਰ ਬੋਲ ਰਿਹਾ। ਉਹਨਾਂ ਸ਼ਿਕਾਇਤ ਦਰਜ ਕਰਵਾ ਕੇ ਮੰਗ ਕੀਤੀ ਹੈ ਕਿ ਗੁਰਦੀਪ ਰੰਧਾਵਾ ਨੂੰ ਗ੍ਰਿਫਤਾਰ ਕੀਤਾ ਜਾਵੇ।
ਵੱਡਾ ਮੈਂ ਸਮਝਦਾ ਕਿ ਇੱਕ ਜ਼ਿਆਦਤੀ ਹੈ, ਧਮਕੀ ਹੈ ਕਿ ਜੇ ਤੁਸੀਂ ਹੁਕਮਰਾਨ ਪਾਰਟੀ ਦੇ ਹੋ ਤੇ ਇਹਦਾ ਮਤਲਬ ਇਹ ਹੈ ਕਿ ਇੱਥੇ ਗੁੰਡਾ ਰਾਜ ਚੱਲੂਗਾ, ਇੱਥੇ ਜੰਗਲ ਦਾ ਰਾਜ ਚੱਲੂਗਾ। ਕਿ ਹਿੱਕ ਠੋਕ ਕੇ ਤੁਸੀਂ ਕਹਿ ਰਹੇ ਹੋ ਵੀ ਮੈਂ ਰੂਲਿੰਗ ਪਾਰਟੀ ਦਾ ਤੇ ਅਸੀਂ ਦੇਖਾਂਗੇ ਕਿ ਅਕਾਲੀ ਤੇ ਕਾਂਗਰਸੀ ਬੂਥ ਕਿੱਦਾਂ ਲਾਉਂਦੇ। ਤੁਸੀਂ ਕਿੱਦਾਂ ਰੋਕ ਲੋਗੇ? ਲੋਕਤੰਤਰ। ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਕੰਪਲੇਂਟ ਭੇਜੀ ਹੈ ਕਿ FIR register ਕਰਕੇ ਇਹੋ ਜਿਹਾ ਬੰਦਾ ਗ੍ਰਿਫਤਾਰ ਕਰੋ। ਇਹ ਇਹਨਾਂ ਦਾ ਜਿਹੜਾ ਸੱਤਾ ਦਾ ਹੰਕਾਰ ਵੀ ਬੋਲਦਾ ਤੇ ਜਿਹੜੀ ਇਹਨਾਂ ਦੀ ਫਰਸਟ੍ਰੇਸ਼ਨ ਹੈ ਕਿ ਲੋਕੀ ਇਹਨਾਂ ਨੂੰ ਮੂੰਹ ਨਹੀਂ ਲਾ ਰਹੇ, ਉਹ ਵੀ ਇਹਦੇ ਵਿੱਚੋਂ ਨਜ਼ਰ ਆਉਂਦੀ ਕਿ ਹਾਰ ਪਹਿਲੇ ਹੀ ਮੰਨੀ ਬੈਠੇ ਆ ਤੇ ਹੁਣ ਜਦੋਂ ਪਤਾ ਵੀ ਲੋਕੀ ਵੋਟਾਂ ਨਹੀਂ ਪਾਉਂਦੇ ਤੇ ਲੋਕਾਂ ਨੂੰ ਇਹ ਧਮਕੀਆਂ ਦੇ ਰਹੇ ਵੀ ਅਸੀਂ ਦੇਖਦੇ ਹਾਂ ਉੱਥੇ ਕਿਹੜਾ ਬੂਥ ਲੱਗਦਾ। ਚਲੋ ਅਸੀਂ ਵੀ ਦੇਖਾਂਗੇ, ਤੁਸੀਂ ਆਓ ਮੈਦਾਨ ਦੇ ਵਿੱਚ। ਪਰ ਇਲੈਕਸ਼ਨ ਕਮਿਸ਼ਨ ਨੂੰ ਚਾਹੀਦਾ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਅਨਸਰ ਨੇ, ਜਿਹੜੇ ਗੰਦ ਪਾ ਰਹੇ ਆ, ਗੁੰਡਾਗਰਦੀ ਕਰ ਰਹੇ ਆ, ਇਹਨਾਂ ਤੇ ਤੁਰੰਤ ਐਕਸ਼ਨ ਲਿਆ ਜਾਵੇ।
ਬੀਤੇ ਦਿਨੀ ਆਪ ਆਗੂ ਗੁਰਦੀਪ ਰੰਧਾਵਾ ਵਿਰੋਧੀਆਂ ਨੂੰ ਧਮਕੀ ਦਿੰਦੇ ਹੋਏ ਨਜ਼ਰ ਆਏ ਸੀ ਕਿ 2 ਸਾਲ ਤਾਂ ਉਹਨਾਂ ਨੇ ਕਿਸੇ ਨੂੰ ਕੁਝ ਨਹੀਂ ਕਿਹਾ, ਪਰ ਹੁਣ ਵੇਖਣਗੇ ਕਿ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਕਾਂਗਰਸ ਅਕਾਲੀ ਦਲ ਦਾ ਕਿਹੜਾ ਬਸਤਾ ਫੜਦਾ ਹੈ। ਅੱਗੇ ਬੈਠ ਕੇ ਭਾਸ਼ਣ ਸੁਣ ਰਹੇ ਲੋਕ ਜੈਕਾਰੇ ਲਗਾਉਂਦੇ ਹੋਏ ਵੀ ਸੁਣਾਈ ਦਿੱਤੇ ਸੀ। ਇਸ ਮੌਕੇ ਆਪ ਉਮੀਦਵਾਰ ਸ਼ੈਰੀ ਕਲਸੀ ਵੀ ਬੈਠ ਕੇ ਭਾਸ਼ਣ ਸੁਣ ਰਹੇ ਸੀ, ਪਰ ਉਹਨਾਂ ਆਪ ਆਗੂ ਨੂੰ ਅਜਿਹਾ ਬੋਲਣ ਤੋਂ ਬਿਲਕੁਲ ਨਾ ਰੋਕਿਆ ਗਿਆ। ਫਿਲਹਾਲ ਹੁਣ ਵੇਖਣਾ ਹੋਵੇਗਾ ਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਇਸ ਆਪ ਆਗੂ ਗੁਰਦੀਪ ਰੰਧਾਵਾ ਦੇ ਉੱਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, punjabi lok channel.